ਸੋ ਅੱਜ ਸ਼ਹਿਰ ਦੇ ਕਾਫੀ ਕੰਮਾਂ ਦਾ, 6.5 ਕਰੋੜ ਦੇ ਕੰਮਾਂ ਦਾ ਉਦਘਾਟਨ ਹੋਇਆ। ਐਮਸੀ ਦੇ ਵਿੱਚ ਕਾਫੀ ਕਪੈਸਿਟੀ ਹੁੰਦੀ ਹੈ ਕੰਮ ਕਰਨ ਦੀ। ਪਿਛਲੇ ਦਿਨੀ ਅਸੀਂ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ, ਜਿਹੜੀ ਅੱਜ ਤੱਕ ਕਦੀ ਵੀ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ ਸੀ, ਸਰਬਸੰਮਤੀ ਨਾਲ ਬੜੀ ਸ਼ਾਂਤੀਪੂਰਵਕ ਸਾਰੇ ਜਿਹੜੇ ਐਮਸੀ ਸਾਹਿਬਾਨ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਈ। ਇਸ ਲਈ ਬਣਾਈ ਕਿਉਂਕਿ ਉਹਨਾਂ ਨੂੰ ਉੱਥੇ ਜਿਹੜੇ ਕੰਮ ਹੈ, ਸਾਡੀ ਸੋਚ ਵੱਖਰੀ ਲੱਗੀ ਤੇ ਜਿੰਨੀ ਸਾਡੇ ਕੋਲ ਅਧਿਕਾਰ ਹੋਣਗੇ ਕੰਮ ਕਰਨ ਦੇ, ਕਈ ਕਹਿਣਗੇ ਜੀ ਐਮਸੀ ਦਾ ਪੈਸਾ ਹੈ, ਇਹ ਸਟੇਟ ਦਾ ਪੈਸਾ, ਇਹ ਮਨਰੇਗਾ ਦਾ ਪੈਸਾ, ਪਿੰਡਾਂ 'ਚ ਸਾਰਾ ਪੈਸਾ ਲੋਕਾਂ ਦਾ,
ਆਹੋ। ਆਪਣਾ ਕੰਮ ਕਰੋ ਚਲ।
ਚਾਹੇ ਉਹ ਸਟੇਟ ਫੰਡ ਹੋਵੇ, ਚਾਹੇ ਐਮਸੀ ਦਾ ਪੈਸਾ ਹੋਵੇ। ਮੁੱਦਾ ਇਹ ਹੈ ਵੀ ਸਟੇਟ ਵਾਲੇ ਵੀ ਲੀਡਰ ਖਾ ਜਾਂਦੇ ਆ, ਐਮਸੀ ਵਾਲੇ ਵੀ ਲੀਡਰ ਖਾ ਜਾਂਦੇ ਆ। ਪ੍ਰਧਾਨ ਕਹਿੰਦਾ ਜੀ ਇਹ ਐਮਸੀ ਦਾ ਪੈਸਾ ਹੈ। ਐਮਸੀ ਦਾ ਮਤਲਬ ਕਿ ਐਮਸੀ ਦਾ ਲੋਕਾਂ ਦਾ ਪੈਸਾ ਹੈ। ਆਪਾਂ ਕਿਹੜਾ ਜੇਬ 'ਚੋਂ ਪੈਸੇ ਲਾਉਂਦੇ ਆ ਕਿ ਅਸੀਂ ਜੇਬ ਦੇ ਵਿੱਚੋਂ? ਸਾਰਾ ਪੈਸਾ ਲੋਕਾਂ ਦਾ ਹੁੰਦਾ ਜਿਹੜਾ ਤੁਸੀਂ ਖਾ ਰਹੇ ਹੋ, ਜਿਹੜਾ ਤੁਹਾਡੇ ਨਾਲ ਰਲ ਕੇ ਕੁਝ ਐਮਸੀ ਵੀ ਖਾ ਰਹੇ ਨੇ, ਜੋ ਪਬਲਿਕ ਦਾ ਤੁਸੀਂ ਨੁਕਸਾਨ ਕਰ ਰਹੇ ਹੋ। ਦੂਜੇ ਦਿਨ ਬੈਠ ਕੇ ਤੁਸੀਂ ਵੀਡੀਓ ਪਾ ਦਿੰਦੇ ਹੋ, ਕਰਪਸ਼ਨ ਦੇ ਚਾਰਜ ਤੁਹਾਡੇ ਸਾਬਤ ਹੋ ਗਏ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ। ਲਗਾਤਾਰ ਬੈਠੇ ਇੱਥੇ ਕਾਂਗਰਸ ਦੇ ਜਿਹੜੇ ਤੁਹਾਡੇ ਪ੍ਰਧਾਨ ਆ, ਉਹਨਾਂ ਨੇ ਲੁੱਟ ਖਸੁੱਟੀ ਕੀਤੀ। ਇਹ ਨਹੀਂ ਕਿ ਮੈਂ ਪੋਲੀਟੀਕਲ ਬਿਆਨ ਦੇ ਰਹੀ ਹਾਂ। ਉੱਪਰ ਜਾ ਕੇ ਅਵਾਰਡ ਲੈ ਜਾਂਦੇ ਆ ਕੁਰਾਲੀ ਨੂੰ ਸੋਹਣੇ ਸ਼ਹਿਰ ਦਾ, ਅੰਦਰ ਵੜ ਕੇ ਤਾਂ ਦੇਖੋ ਨਾ ਕੁਰਾਲੀ ਦੇ ਤੁਸੀਂ ਸੀਵਰੇਜ ਦਾ ਕੀ ਕੀਤਾ। ਪੈਸਾ ਤਾਂ ਹੈਗਾ ਹੀ ਆ ਹਮੇਸ਼ਾ ਤੋਂ ਕੁਰਾਲੀ ਦੇ ਵਿੱਚ। ਖਰੜ ਦੇ ਵਿੱਚ ਸੈਂਕੜੇ ਕਰੋੜ ਰੁਪਏ ਨਾਲ ਅਸੀਂ ਹੁਣ ਕਰਕੇ ਦਿਖਾਵਾਂਗੇ। 1.5-2 ਸਾਲ ਪਏ ਐ, ਹੁਣ ਕਰਕੇ ਦਿਖਾਵਾਂਗੇ ਅਸੀਂ ਖਰੜ ਦੇ ਵਿੱਚ ਉਹ ਕੰਮ ਜਿਹੜੇ ਇਹਨਾਂ ਤੋਂ 70 ਸਾਲਾਂ 'ਚ ਨਹੀਂ ਹੋਏ। ਖਰੜ ਜੇ ਤੁਹਾਨੂੰ ਬਦਲਿਆ ਬਦਲਿਆ ਨਾ ਲੱਗੇ ਤੇ ਫਿਰ ਗੱਲ ਕਰੇ। ਸੋ ਕੁਰਾਲੀ ਦੇ ਵਿੱਚ ਵੀ ਇਹ ਨਹੀਂ ਹੈ ਕਿ ਪੈਸਾ ਨਹੀਂ ਹੈ, ਜਿੰਨਾ ਹੈ ਓਨਾ ਲਾ ਰਹੇ ਹੋ। ਜਿੱਥੇ ਦੇਖੋ ਹਰ ਥਾਂ ਜਾ ਕੇ ਲੋਕਾਂ ਦੀਆਂ ਮੁੱਢਲੀਆਂ ਕਾਨੂੰਨ ਅਧਿਕਾਰੀਆਂ ਨੂੰ ਇਹ ਨਹੀਂ ਦਿਖਦਾ ਵੀ ਤੁਸੀਂ ਜਿੱਥੇ ਜੀ ਕਰਦਾ ਕੂੜਾ ਸੁੱਟਣ ਲੱਗ ਜਾਂਦੇ ਹੋ, ਜਿੱਥੇ ਜੀ ਕਰਦਾ ਡੰਪ ਬਣਾ ਦਿਓ। ਪਿੰਡਾਂ ਦੇ ਵਿੱਚ ਅਸੀਂ ਪਹਿਲੀ ਵਾਰ ਜੀ ਹੁਣ ਖੇਡਾਂ ਦੇ ਮੈਦਾਨ ਬਣਾਏ ਨੇ। ਯਕੀਨ ਰੱਖਿਓ, ਸਾਡੇ ਹਲਕੇ ਦੇ 95, 100 ਚੋਂ 95 ਪਿੰਡਾਂ 'ਚ ਖੇਡਾਂ ਦੇ ਮੈਦਾਨ ਨਹੀਂ ਸੀ। 100 ਚੋਂ 95 ਪਿੰਡਾਂ ਦੇ ਵਿੱਚ ਅਸੀਂ ਖੇਡਾਂ ਦੇ ਮੈਦਾਨ ਜੀ ਹੁਣ ਬਣਾਉਣ ਲੱਗੇ ਹਾਂ, ਸੀਵਰੇਜ ਹੁਣ ਪਾਉਣ ਲੱਗੇ ਹਾਂ। ਥਾਪਰ ਮਾਡਲ ਪਹਿਲੀ ਵਾਰ ਲੱਗਣ ਲੱਗੇ ਨੇ ਤੇ ਹਰ ਪਿੰਡ ਵਿੱਚ ਬਣਾ ਰਹੇ ਹਾਂ। ਹੁਣ ਕੁਰਾਲੀ ਦਾ ਇਹ ਤਿਆਰੀ ਕਰਨਗੇ ਵੀ ਇੱਧਰ ਉੱਧਰ ਕਰਕੇ ਸਾਰਾ ਪੈਸਾ ਉਹਨਾਂ ਨੂੰ ਜਲਦੀ ਤੋਂ ਜਲਦੀ ਖਾ ਲਈਏ।
ਕਿੱਥੇ ਜਾਣਾ ਆਪਾਂ ਲੋਕਾਂ ਦੇ ਪੈਸੇ ਖਾ ਖਾ ਕੇ, ਕਰਪਸ਼ਨ ਕਰ ਕਰਕੇ? ਸਭ ਤੋਂ ਪਹਿਲੀ ਗੱਲ ਮੈਂ ਅਧਿਕਾਰੀਆਂ ਨੂੰ ਕਹੂੰਗੀ, ਤੁਹਾਡੇ ਸਿਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ। ਇਹ ਨਹੀਂ ਹੈਗਾ ਕਿ ਅਸੀਂ ਜਿਹੜੇ ਲੀਡਰ ਆ ਤੁਹਾਡੇ ਆ ਕੇ ਪਹਿਲਾਂ ਫੋਨ ਕਰਕੇ ਆਪਣਾ ਬਲੱਡ ਪ੍ਰੈਸ਼ਰ ਵਧਾਉਣਗੇ, ਫਿਰ ਤੁਸੀਂ ਮੰਨਣੀ ਹੈ। ਤੁਹਾਡੀ ਨੌਕਰੀ ਹੈ, ਤੁਸੀਂ ਤਨਖਾਹ ਲੈਂਦੇ ਹੋ, ਪਬਲਿਕ ਸਰਵੈਂਟ ਆ ਆਪਾਂ। ਆਪਾਂ ਕੰਮ ਕਰਨੇ ਹੁੰਦੇ, ਆਪਣੇ ਆਪ ਕਰਨੇ ਹੁੰਦੇ ਨੇ, ਬਿਨਾਂ ਐਮਐਲਏ ਦੇ ਕਹੇ ਤੋਂ ਵੀ ਕਰਨੇ ਹੁੰਦੇ ਆ। ਕਿ ਇੱਥੋਂ ਫਲਾਣੀ ਜੀ ਗਲੀ ਦਾ ਪਾਣੀ ਸਾਫ਼ ਕਰ ਦਿਓ, ਇਹ ਵੀ ਤੁਹਾਨੂੰ ਕਹਿਣਾ ਪੈਂਦਾ। ਨਹੀਂ ਤਾਂ ਕੱਲ ਨੂੰ ਆਇਓ, ਲੋਕ ਬੈਠੇ ਆ, ਕੀ ਲੈਣਾ ਲੋਕਾਂ ਤੋਂ? ਲੋਕਾਂ ਤੋਂ ਪੈਸੇ ਲੈਣੇ ਆ, ਤੁਸੀਂ ਹਰ ਮਹੀਨੇ ਤਨਖਾਹ ਲੈਣੀ ਆ। ਉਹ ਲੋਕਾਂ ਦੇ ਟੈਕਸ ਦਾ ਪੈਸਾ ਆ। ਜਿੰਨੇ ਮੁਲਾਜ਼ਮ ਮੇਰੇ ਨਾਲ ਖੜੇ ਨੇ, ਇਹਨਾਂ ਦੇ ਨੇ, ਇਹਨਾਂ ਦੇ ਟੈਕਸ ਦਾ ਪੈਸਾ। ਇੱਕ ਨਾਲੀ ਸਾਫ਼ ਕਰਨ ਲਈ ਵੀ ਸਾਨੂੰ ਕਿਉਂ ਫੋਨ ਕਰਨਾ ਪੈਂਦਾ ਬਈ? ਥੋੜਾ ਜਿਹਾ ਸਿਸਟਮ ਬਦਲੇ। ਆ ਵਿਦੇਸ਼ਾਂ 'ਚ ਜਾ ਜਾ ਦੇਖੋ, ਅਗਲਿਆਂ ਨੇ ਟੂਰਿਸਟ ਹੀ ਨਹੀਂ ਮਾਣ, ਪਿੰਡਾਂ 'ਚ ਟੂਰਿਸਟ ਜਾਈ ਜਾਂਦੇ ਨੇ ਉੱਥੇ। ਸਿਸਟਮ ਹੈ, ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝਦਾ, ਹਰ ਨਾਗਰਿਕ। ਕੱਲ ਨੂੰ ਤੁਸੀਂ ਉੱਠ ਕੇ ਇੱਥੇ ਅਫਸਰ ਬਣ ਕੇ ਫੇਰ ਕਰਪਸ਼ਨ, ਤੁਹਾਡੇ 'ਚ ਕੋਈ ਲੀਡਰ ਬਣ ਕੇ ਫੇਰ ਕਰਪਸ਼ਨ। ਬਣਦੇ ਸਾਰੇ ਪਬਲਿਕ 'ਚੋਂ ਹੀ ਨੇ। ਪਤਾ ਨਹੀਂ ਲੋਕਾਂ ਦਾ ਸੁਭਾਅ ਕਿਹੋ ਜਿਹਾ ਬਣਾਤਾ। ਉੱਥੇ ਬੈਠੇ ਆਪਾਂ ਨਾਰੇ ਲਾਵਾਂਗੇ, ਜਦੋਂ ਇੱਥੇ ਆ ਕੇ ਖੜ ਜਾਂਦੇ ਆ ਉਦੋਂ ਕਰਪਸ਼ਨ ਸ਼ੁਰੂ ਹੋ ਜਾਂਦੀ ਹੈ। ਉਹੀ ਬੰਦਾ ਜਿਹੜਾ ਸਾਹਮਣੇ ਬੈਠਾ ਭਗਤ ਸਿੰਘ ਬਣ ਰਿਹਾ ਹੁੰਦਾ, ਕੋਸ਼ਿਸ਼ ਕਰ ਰਿਹਾ ਹੁੰਦਾ, ਉਹੀ ਬੰਦਾ ਅਫਸਰ ਬਣ ਕੇ, ਲੀਡਰ ਬਣ ਕੇ ਕਰਪਸ਼ਨ ਸਟਾਰਟ ਕਰ ਦਿੰਦਾ। ਕਾਹਦੇ ਲਈ? ਜੇ ਤਾਂ ਨਾਲ ਅਗਲੇ ਜਨਮ 'ਚ ਉਹ ਸਾਰੀ ਜਾਇਦਾਦ ਪੈਸਾ ਨਾਲ ਡਿੱਗਣਾ ਤਾਂ ਇਕੱਠੇ ਕਰ ਲਈਏ। ਉਵੇਂ ਨਹੀਂ ਮਾਣ, ਤੁਸੀਂ ਅਫਸਰ ਹੀ ਬਣ ਕੇ ਤੁਹਾਨੂੰ ਤਾਂ ਕਮੀ ਕੋਈ ਨਹੀਂ, ਲੀਡਰ ਬਣ ਕੇ ਕਮੀ ਕੋਈ ਨਹੀਂ। ਹਰ ਥਾਂ ਦੇ ਉੱਤੇ ਲੋਕ ਕਹਿੰਦੇ ਆ ਜੀ ਸਾਡੀ ਇੱਜ਼ਤ ਨਹੀਂ ਹੁੰਦੀ, ਸਾਨੂੰ ਆਦਰ ਮਾਣ ਅਫਸਰਾਂ ਦੇ ਦੁਆਰਾ ਨਹੀਂ ਦਿੱਤਾ ਜਾਂਦਾ। ਅੱਜ ਤੱਕ ਲੀਡਰ ਬੰਦਿਆਂ ਨੂੰ ਬੰਦੇ ਨਹੀਂ ਸਮਝਦੇ ਸੀ। ਪਰ ਗੱਲ ਤਾਂ ਇਹ ਹੈ ਨਾ ਵੀ ਨਾ ਤੁਸੀਂ, ਅਸੀਂ ਇੱਕ ਜ਼ਿੰਮੇਵਾਰ ਲੋਕ ਹਾਂ। ਅਸੀਂ ਪੜ੍ਹ ਲਿਖ ਕੇ ਨੌਕਰੀਆਂ ਲਈਆਂ ਨੇ, ਅਸੀਂ ਲੋਕਾਂ ਨੂੰ ਉਮੀਦ ਦਿਖਾ ਕੇ ਸਿਆਸਤ ਦੇ ਵਿੱਚ ਲੀਡਰ ਬਣ ਗਏ ਹਾਂ। ਅਸੀਂ ਕੰਮ ਕਿਵੇਂ ਕਰਾਂਗੇ ਜੇ ਤੁਸੀਂ ਕੰਮ ਨਹੀਂ ਕਰੋਗੇ? ਸਾਡਾ ਕੰਮ ਹੈ ਤੁਹਾਨੂੰ ਕਹਿਣਾ, ਇੰਪਲੀਮੈਂਟ ਕਰਨਾ, ਐਗਜ਼ੀਕਿਊਟ ਕਰਨਾ। ਕਿਹਦਾ ਕੰਮ ਹੈ? ਜਿਹੜਾ ਜੀ ਕਰਦਾ ਉਹ ਜੇਈ ਆ ਗਿਆ ਫਲਾਣਾ, ਉਹ ਫਲਾਣਾ ਐਕਸੀਅਨ ਆ ਗਿਆ, ਉਹਨੂੰ ਬਦਲਣ ਤੇ ਥੋੜੀ ਅਸੀਂ ਜ਼ੋਰ ਦੇਣਾ ਤੁਹਾਨੂੰ। ਉਹ ਫਲਾਣਾ ਫਲਾਣੀ ਪਾਰਟੀ ਦਾ, ਅਕਾਲੀ ਦਲ ਵਾਲਾ, ਕਾਂਗਰਸ ਵਾਲਾ, ਝਾੜੂ ਵਾਲਾ। ਤੁਹਾਡਾ ਅਫਸਰਾਂ ਦਾ ਕੰਮ, ਤੁਸੀਂ ਲੋਕਾਂ ਦੇ ਹੋ। ਕਦੋਂ ਤੱਕ ਅਫਸਰਸ਼ਾਹੀ ਨੂੰ ਲੀਡਰ ਸਮਝਾਉਣਗੇ? ਕਦੋਂ ਜਾਗਣਾ ਤੁਸੀਂ ਅਫਸਰਾਂ ਨੇ?
ਇਹਨਾਂ ਨੂੰ ਜਾਗਣ ਦੀ ਲੋੜ ਹੈ ਜੀ। ਇਹ ਸੁਨੇਹਾ ਮੈਂ ਇਹਨਾਂ ਨੂੰ ਦੇ ਰਹੀ, ਮੈਂ ਪੂਰੇ Punjab ਦੇ ਅਫਸਰਾਂ ਨੂੰ ਦੇ ਰਹੀ ਹਾਂ, ਪੂਰੇ Punjab ਦੇ ਅਫਸਰਾਂ ਨੂੰ। ਆ ਮੀਡੀਆ ਖੜਾ ਇੱਥੇ, ਕਿ ਜਾਗਣ ਦੀ ਜ਼ਰੂਰਤ ਹੈ। ਲੀਡਰਾਂ ਨੂੰ ਲੋੜ ਨਾ ਪਵੇ ਇਹ ਸਾਰਾ ਕੁਝ ਕਹਿਣ ਕਹਾਉਣ ਦੀ। ਮੈਂ ਬਾਂਹ ਕੱਢ ਕੇ ਕਹਿੰਦੀ ਆ ਵੀ ਅਸੀਂ ਇਹਨਾਂ ਨੂੰ ਵਗਾਰਾ ਨਹੀਂ ਪਾਉਂਦੇ, ਅਸੀਂ ਇਹਨਾਂ ਤੋਂ ਮਹੀਨੇ ਹਫ਼ਤੇ ਨਹੀਂ ਲੈਂਦੇ। ਜੇ ਨਹੀਂ ਲੈਂਦੇ ਤਾਂ ਹੀ ਕਹਿ ਰਹੇ ਆ। ਕਿਸ ਗੱਲ ਕਰਕੇ ਕੰਮ ਨਹੀਂ ਹੁੰਦੇ, ਇਹ ਜਵਾਬ ਦੇਣ। ਕੀ ਪ੍ਰਧਾਨ ਲੈਂਦਾ? ਕੀ ਪ੍ਰਧਾਨ ਪੁੱਠੇ ਕੰਮ ਕਰਵਾਉਂਦਾ? ਤੇ ਤੁਸੀਂ ਦੱਸਣ ਲੱਗੇ ਫਿਰ ਗੁਰੇਜ਼ ਕਰਦੇ ਹੋ। ਸੋ ਕੰਮ ਕਰ ਰਹੇ ਆ ਜੀ। ਖਰੜ ਦੀ ਅਸੀਂ ਕਮੇਟੀ ਬਦਲੀ, ਉਹਦੇ ਹੁਣ ਪਲਾਨ ਬਣ ਰਹੇ, ਉੱਥੇ ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ, ਅਸੀਂ ਉੱਥੇ ਕੰਮ ਕਰਾਂਗੇ ਹੁਣ ਖੁੱਲ੍ਹ ਕੇ। ਨੰਬਰ 2 ਤੇ ਹੁਣ ਕੁਰਾਲੀ ਦੇ ਵਿੱਚ ਸਾਡਾ ਮੇਨ ਫੋਕਸ ਹੈ ਕੁਰਾਲੀ ਦੇ ਕੰਮਾਂ ਦੇ ਉੱਤੇ। ਕੁਰਾਲੀ ਦੇ ਜਿਹੜੇ ਜਿਹੜੇ ਕੰਮਾਂ ਦੇ ਉਦਘਾਟਨ ਹੋਏ ਨੇ, ਇਹਨੂੰ ਇਮਾਨਦਾਰੀ ਦੇ ਨਾਲ ਕਰਨਾ, ਠੇਕੇਦਾਰਾਂ ਦੇ ਨਾਲ ਸਾਂਠ ਗਾਂਠ ਕਰਕੇ ਨਹੀਂ ਕੰਮ ਕਰਨੇ ਹੈਗੇ। ਕੰਮ ਇਮਾਨਦਾਰੀ ਨਾਲ ਲੋਕਾਂ ਦੇ ਪੂਰੇ ਹੋਣੇ ਚਾਹੀਦੇ ਆ। ਘਟੀਆ ਕੁਆਲਿਟੀ ਦਾ ਮਾਲ ਲਾ ਦੇਣਾ, ਘਟੀਆ ਕੁਆਲਿਟੀ ਦੀਆਂ ਸੜਕਾਂ ਬਣਾ ਦੇਣੀਆਂ, ਪਾਈਪ ਐਡੀ ਪਾਉਣੀ ਹੁੰਦੀ ਆ, ਪਾ ਦਿੰਦੇ ਹੋ ਐਡੀ ਕੁ, ਮੁੜ ਕੇ ਕਚਰਾ ਫਸਿਆ ਰਹਿੰਦਾ। ਇਹ ਸਮੱਸਿਆਵਾਂ ਨੂੰ ਠੀਕ ਕਰੋ, ਠੀਕ ਕਰੋ, ਆਪਣੀ ਜ਼ਿੰਮੇਵਾਰੀ ਸਮਝੋ। ਮੇਰੇ ਤੋਂ ਵੱਡੇ ਹੋ ਤੁਸੀਂ ਸਾਰੇ ਜਣੇ। ਬਹੁਤ ਕੋਠੀਆਂ ਬਣਾ ਲਈਆਂ ਆਪਾਂ, ਬੜੇ ਘਰ ਭਰ ਲਏ, ਬੜੀਆਂ ਕਲੋਨੀਆਂ ਬਣਾ ਲਈਆਂ ਸਪੈਸ਼ਲ, ਕੋਈ ਫਲਾਣੇ ਅਫਸਰਾਂ ਦੀ ਕਲੋਨੀ, ਕੋਈ ਫਲਾਣੇ ਅਫਸਰਾਂ ਦੀ ਕਲੋਨੀਆਂ। ਕਲੋਨੀਆਂ ਨੂੰ ਵੱਡੀਆਂ ਵੱਡੀਆਂ ਸੜਕਾਂ ਵੀ ਕੱਢ ਲਈਆਂ। ਇੱਧਰ ਤਾਂ ਦੇਖੋ, ਲੋਕਾਂ ਦੇ ਜਿਨ੍ਹਾਂ ਦੇ ਸਿਰ ਤੇ ਤੁਹਾਡੀਆਂ ਕਲੋਨੀਆਂ ਬਣਦੀਆਂ ਨੇ, ਉਹਨਾਂ ਦੀਆਂ ਤਾਂ ਗਲੀਆਂ ਨਾਲੀਆਂ ਨਹੀਂ ਹਾਲੇ ਤੱਕ ਬਣੀਆਂ। ਸੋ ਅਸੀਂ ਕੰਮ ਕਰ ਰਹੇ ਹਾਂ ਜੀ, ਤੇ ਕਮੇਟੀ ਅਸੀਂ ਤਾਂ ਉੱਪਰ ਇਹਨਾਂ ਦੀ ਕੰਪਲੇਂਟ ਭੇਜੀ ਹੋਈ ਹੈ। ਹੋਪਫੁਲੀ ਇਹਨਾਂ ਨੇ ਬਰਖਾਸਤ ਹੋ ਜਾਣਾ ਤੁਹਾਡੇ ਪ੍ਰਧਾਨ ਨੇ। ਅਸੀਂ ਤਾਂ ਜ਼ੋਰ ਲਾਇਆ ਹੋਇਆ ਆਪਣੇ ਵੱਲੋਂ ਸਾਰੇ ਸਬੂਤ ਸਵਾਦ ਦੇ ਕੇ। ਆ ਬਹਾਦਰ ਜੀ ਹੋਣੀ ਬੈਠੇ, ਇਹਨਾਂ ਨੇ ਕੰਪਲੇਂਟ ਪਾਈ ਹੈ। ਸਾਡੇ ਨੰਦੀਪਾਲ ਜੀ ਬੈਠੇ ਨੇ, ਅਸ਼ਵਨੀ ਜੀ ਬੈਠੇ ਨੇ, ਰੂੜਾ ਜੀ ਬੈਠੇ ਆ। ਇਹਨਾਂ ਨੇ ਜ਼ੋਰ ਲਾਇਆ ਹੋਇਆ ਵੀ ਇੱਥੇ ਕਮੇਟੀ ਬਦਲ ਕੇ ਇੱਕ ਨਵੀਂ ਤਰ੍ਹਾਂ ਦੀ ਲੈ ਕੇ, ਤਾਂ ਕਿ ਲੋਕਾਂ ਦੇ ਕੰਮ ਹੋਣ। ਇਹਨਾਂ ਨੂੰ ਬਣਾ ਬਣਾ ਕੇ ਬਹੁਤ ਵਾਰੀ ਦੇਖ ਲਿਆ। ਨੰਬਰ 2 ਤੇ ਤੁਹਾਡੇ ਵੀ ਵਾਰਡ ਦੇ ਕਾਫੀ ਕੰਮ ਪਾਸ ਹੋਏ ਨੇ ਜੀ, ਤੇ ਆ ਇੱਕ ਮੰਗ ਰੱਖੀ ਗਈ ਹੈ। ਬੜਾ ਸੋਹਣਾ ਕਮਿਊਨਿਟੀ ਸੈਂਟਰ ਬਣਿਆ ਹੋਇਆ ਪਿੱਛੇ, ਜਿਹਨੂੰ ਹੋਟਲ ਬਣਾ ਰੱਖਿਆ ਸੀ। ਇਹ ਹੁਣ ਹੋਟਲ ਨਹੀਂ ਬਣੂਗਾ ਜੀ, ਇੱਥੇ ਤੁਸੀਂ ਪ੍ਰੋਗਰਾਮ ਕਰੋਗੇ ਆਪਣੇ। ਇਹ ਤੁਹਾਡਾ ਅੱਜ ਤੋਂ ਲੋਕਾਂ ਦਾ ਜੀ ਇਹ। ਇੱਥੇ ਆਪਣੇ ਪ੍ਰੋਗਰਾਮ ਕਰੋ, ਜਿਵੇਂ ਮਰਜ਼ੀ ਕਰੋ, ਕਮੇਟੀ ਦਾ ਹੈਗਾ ਸਾਰੀ ਸਹੂਲਤ। ਇੱਥੇ ਏਸੀ ਵਗੈਰਾ ਲੱਗੇ ਹੋਏ ਨੇ ਅੰਦਰ, ਤੁਸੀਂ ਏਸੀ ਵਗੈਰਾ ਲਾ ਦਿਓ। ਅਗਲਾ ਜਿਹੜਾ ਇੱਥੇ ਸਾਰੇ ਜੋ ਸਹੂਲਤ ਦੇਣ ਵਾਲੀ ਅੰਦਰ ਦੇ ਕੇ ਇੱਥੇ ਵਿਆਹ ਸ਼ਾਦੀ ਕਰੋ, ਪਾਰਟੀ ਕਰੋ, ਇਹ ਲੋਕਾਂ ਦਾ।